Hallelujah, hallelujah, hallelujah. ਸੱਚੇ ਤੇ ਸਾਮਰਥੀ ਪਰਮੇਸ਼ਵਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਆਰੇ ਪ੍ਰਭੂ, ਅੱਜ ਦੇ ਦਿਨ ਦੇ ਲਈ, ਸੁੰਦਰ ਸਮੇਂ ਦੇ ਲਈ। ਮੇਰੇ ਪਾਕ ਯਹੋਵਾ ਪਰਮੇਸ਼ਵਰ, ਅਸੀਂ ਸਭ ਗੱਲਾਂ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਪ੍ਰਭੂ, ਤੁਸੀਂ ਮਹਾਨ ਜੋ, ਦਇਆਵਾਨ ਜੋ, ਤੁਹਾਡੀ ਦਇਆ ਵੱਡੀ ਆ ਖੁਦਾਵੰਦ ਖੁਦਾ। ਮੇਰੇ ਪਿਆਰੇ ਪ੍ਰਭੂ ਜੀ, ਅੱਜ ਦੇ ਦਿਨ ਦੇ ਲਈ ਅਸੀਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਪਿਆਰੇ ਪ੍ਰਭੂ ਜੀ, ਇਹ ਦਿਨ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਇਸ ਗੱਲ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਪ੍ਰਭੂ ਜੀ, ਇਹ ਪੂਰੇ ਦਿਨ ਦੇ ਵਿੱਚ ਵੀ ਬਹੁਤ ਸਾਰੇ ਐਸੇ ਲੋਕ ਆ ਖੁਦਾਵੰਦ ਖੁਦਾ, ਜੋ ਇਸ ਦਿਨ ਨੂੰ ਵੀ ਦੇਖ ਨਹੀਂ ਪਾਏ। ਪ੍ਰਭੂ ਜੀ, ਤੁਸੀਂ ਆਪਣੇ ਅਨੁਗ੍ਰਹਿ ਨੂੰ, ਆਪਣੇ ਫਜ਼ਲ ਨੂੰ ਸਾਡੇ ਜੀਵਨਾਂ ਤੇ ਕੀਤਾ, ਸਾਨੂੰ ਸਾਹ ਦਿੱਤੇ, ਤੰਦਰੁਸਤੀ ਦਿੱਤੀ। ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਯਹੋਵਾ ਪਿਤਾ, ਮੇਰੇ ਅਨੁਗ੍ਰਹਿਕਾਰੀ ਪਿਤਾ ਜੀ, ਮੈਂ ਸਭ ਗੱਲਾਂ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਿਆਰੇ ਪ੍ਰਭੂ ਜੀ, ਜਿੰਨੇ ਵੀ ਭੈਣ ਭਰਾ ਇਸ ਸਮੇਂ ਮਿਲ ਕੇ ਤੁਹਾਡੇ ਸਨਮੁਖ ਦੁਆ ਪ੍ਰਾਰਥਨਾ ਕਰ ਰਹੇ ਆ, ਖੁਦਾਵੰਦ ਖੁਦਾ, ਅੱਜ ਹਰੇਕ ਜਨ ਦੀ ਇਹ ਦੁਆ, ਇਹ ਪ੍ਰਾਰਥਨਾ ਤੁਹਾਡੇ ਸਨਮੁਖ ਸੁਣੀ ਜਾਏ। ਖੁਦਾਵੰਦ ਖੁਦਾ, ਤੁਸੀਂ ਆਦਰ ਦੇ ਯੋਗ ਜੋ ਮੇਰੇ ਪ੍ਰਭੂ ਜੀ। ਤੁਹਾਡੇ ਨਾਮ ਨੂੰ ਸਾਡੇ ਜੀਵਨਾਂ ਤੋਂ ਉਹ ਆਦਰ ਮਿਲੇ, ਉਹ ਮਹਿਮਾ ਮਿਲੇ। ਤੁਹਾਡਾ ਨਾਮ ਆਦਰ ਔਰ ਮਹਿਮਾ ਦੇ ਯੋਗ ਆ ਮੇਰੇ ਪਰਮੇਸ਼ਵਰ। ਪ੍ਰਭੂ, ਤੂੰ ਵਾਅਦਿਆਂ ਦਾ ਸੱਚਾ ਪਰਮੇਸ਼ਵਰ, ਤੂੰ ਉਹ ਖੁਦਾਵੰਦ ਖੁਦਾ ਹੈ ਜੋ ਹਮੇਸ਼ਾ ਸਾਡੇ ਨਾਲ ਵਫਾਦਾਰ ਰਹਿਣਾ ਹੈ। ਅਸੀਂ ਇਨਸਾਨ ਆ, ਜਾਣੇ ਅਣਜਾਣੇ ਦੇ ਵਿੱਚ ਕਈ ਵਾਰ ਅਜਿਹੇ ਕਦਮ, ਅਜਿਹੀਆਂ ਚੀਜ਼ਾਂ ਨੂੰ ਕਰ ਜਾਂਦੇ ਆ ਜੋ ਤੁਹਾਡੇ ਸਨਮੁਖ ਬਿਲਕੁਲ ਵੀ ਸਹੀ ਨਹੀਂ ਹੈ। ਲੇਕਿਨ ਪ੍ਰਭੂ, ਫਿਰ ਵੀ ਤੂੰ ਭਲਾ ਪਰਮੇਸ਼ਵਰ ਆ। ਤੂੰ ਚਾਹੁੰਦਾ ਵਾ ਕਿ ਤੇਰੇ ਲੋਕ, ਤੇਰੇ ਧੀਆਂ ਪੁੱਤਰ, ਤੇਰੇ ਬੱਚੇ ਬਚਾਏ ਜਾਣ, ਬਚਾਏ ਜਾਣ। ਪਿਆਰੇ ਪ੍ਰਭੂ ਜੀ, ਤੁਸੀਂ ਸਾਨੂੰ ਬਹੁਤ ਜ਼ਿਆਦਾ ਪ੍ਰੇਮ ਕਰਦੇ ਜੇ, ਬਹੁਤ ਜ਼ਿਆਦਾ ਪਿਆਰ ਕਰਦੇ ਜੇ। ਇਸੇ ਲਈ ਖੁਦਾਵੰਦ ਖੁਦਾ, ਤੁਸੀਂ ਸਾਡੇ ਅੰਗ ਸੰਗ ਰਹਿੰਦੇ ਜੇ। ਪਰਮੇਸ਼ਵਰ ਜੀ, ਤੁਸੀਂ ਸਾਨੂੰ ਬੁਰਾਈ ਦੇ ਕੰਮਾਂ ਤੋਂ ਮੋੜਿਆ, ਪਾਪ ਦੇ ਕੰਮਾਂ ਤੋਂ ਮੋੜਿਆ। ਇਸ ਗੱਲ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ, ਇਹ ਦੁਆ ਕਰਦੇ ਹਾਂ, ਇਹ ਪ੍ਰਾਰਥਨਾ ਕਰਦੇ ਹਾਂ ਕਿ ਅਸੀਂ ਉਹਨਾਂ ਪਾਪਾਂ ਵਾਲੇ ਕੰਮਾਂ ਤੋਂ, ਉਹ ਕੰਮ ਜੋ ਪਾਪ ਨੂੰ ਦਰਸਾਉਂਦੇ ਆ, ਐਸੇ ਕੰਮ ਜਿਨ੍ਹਾਂ ਤੋਂ ਪਾਪ ਪ੍ਰਗਟ ਹੁੰਦਾ ਆ, ਪਿਆਰੇ ਪ੍ਰਭੂ ਜੀ, ਅਸੀਂ ਹਮੇਸ਼ਾ ਉਹਨਾਂ ਕੰਮਾਂ ਤੋਂ ਦੂਰ ਰਹੀਏ, ਦੂਰ ਰਹੀਏ ਮੇਰੇ ਪ੍ਰਭੂ ਜੀ। ਔਰ ਖੁਦਾਵੰਦ ਖੁਦਾ, ਜਿਵੇਂ ਤੁਸੀਂ ਕਿਹਾ ਵਾ, ਜਿਵੇਂ ਤੁਹਾਡਾ ਵਚਨ ਦੱਸਦਾ ਵਾ, ਉਸ ਅਨੁਸਾਰ ਅਸੀਂ ਚੱਲੀਏ, ਤੁਹਾਡੇ ਵਚਨ ਨੂੰ ਪੂਰਾ ਕਰਨ ਵਾਲੇ ਬਣ ਜਾਈਏ। ਖੁਦਾਵੰਦ ਖੁਦਾ, ਜੋ ਇਨਸਾਨ ਤੁਹਾਡੀ ਸੁਣਦਾ ਵਾ ਤੇ ਉਵੇਂ ਚੱਲਦਾ ਵਾ, ਖੁਦਾਵੰਦ ਖੁਦਾ, ਉਹ ਤੁਹਾਡੇ ਅਨੁਗ੍ਰਹਿ ਨੂੰ ਪ੍ਰਾਪਤ ਕਰਦਾ ਵਾ, ਤੁਹਾਡੀ ਕਿਰਪਾ ਨੂੰ ਪ੍ਰਾਪਤ ਕਰਦਾ ਵਾ। ਪਿਆਰੇ ਪ੍ਰਭੂ ਜੀ, ਤੁਸੀਂ ਸਾਨੂੰ ਚੁਣਿਆ, ਆਪਣੇ ਵਿੱਚ ਬੁਲਾਇਆ, ਇਸ ਗੱਲ ਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਂਦੇ ਹਾਂ। ਪ੍ਰਭੂ ਜੀ, ਅਸੀਂ ਆਪਣੇ ਜੀਵਨ ਤੋਂ ਕੋਈ ਅਜਿਹੇ ਕੰਮ ਨਹੀਂ ਕੀਤੇ ਜਿਸ ਕਾਰਨ ਤੁਸੀਂ ਸਾਨੂੰ ਚੁਣਿਆ ਵਾ। ਇਹ ਤੁਹਾਡਾ ਫਜ਼ਲ ਹੋਇਆ ਆ ਸਾਡੇ ਤੇ ਕਿ ਅਸੀਂ ਅੱਜ ਤੁਹਾਡੇ ਚੁਣੇ ਹੋਏ ਲੋਕ ਠਹਿਰੇ ਹਾਂ। ਔਰ ਪ੍ਰਭੂ ਜੀ, ਮੈਂ ਮੰਗਦਾ ਵਾਂ ਮੇਰੇ ਪਿਆਰੇ ਪ੍ਰਭੂ ਜੀ, ਜਿਵੇਂ ਤੁਸੀਂ ਆਪਣੇ ਵਚਨ ਦੇ ਵਿੱਚ ਲਿਖ ਕੇ ਦਿੱਤਾ ਵਾ ਕਿ ਨਿਤ ਪ੍ਰਾਰਥਨਾ ਦੇ ਵਿੱਚ ਲੱਗੇ ਰਹੋ, ਤਾਂ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੇ ਪਰਤਾਵੇ ਦੇ ਵਿੱਚ ਨਾ ਪਵੋ। ਪਿਆਰੇ ਪ੍ਰਭੂ ਜੀ, ਮੈਂ ਖੁਦ ਦੇ ਲਈ ਵੀ ਮੰਗਦਾ ਵਾਂ, ਆਪਦੇ ਪਰਿਵਾਰ ਦੇ ਲਈ, ਮੈਂ ਸਭ ਭੈਣ ਭਰਾਵਾਂ ਦੇ ਲਈ ਮੰਗਦਾ ਵਾਂ ਕਿ ਹਰੇਕ ਜਨ, ਖੁਦਾਵੰਦ ਖੁਦਾ, ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਸਾਨੂੰ ਸਭਨਾਂ ਨੂੰ ਆਪਣੇ ਵਿੱਚ ਬਹੁਤ ਸਾਰਾ ਵਧਾ ਚੁੱਕੇ ਜੋ। ਸਾਡੀ ਪ੍ਰਾਰਥਨਾ ਨੂੰ ਖੁਦਾਵੰਦ ਖੁਦਾ ਤੁਸੀਂ ਬਹੁਤ ਜ਼ਿਆਦਾ ਵਧਾ ਚੁੱਕੇ ਜੋ। ਸਾਨੂੰ ਪ੍ਰੇਅਰ ਦੇ ਵਿੱਚ ਸਟਰੋਂਗ ਕਰ ਚੁੱਕੇ ਜੋ, ਤਾਂ ਕਿ ਜਿਵੇਂ ਤੁਹਾਡੇ ਵਚਨ ਦੇ ਵਿੱਚ ਲਿਖਿਆ ਵਾ ਖੁਦਾਵੰਦ ਖੁਦਾ, ਅਸੀਂ ਕਿਸੇ ਵੀ ਪਰਤਾਵੇ ਦੇ ਵਿੱਚ ਨਾ ਪਈਏ। ਇਹ ਵਚਨ ਤੁਹਾਡਾ ਸਾਡੀ ਜ਼ਿੰਦਗੀ ਦੇ ਵਿੱਚ ਪੂਰਾ ਹੋ ਜਾਏ। ਪ੍ਰਭੂ ਜੀ, ਤੁਹਾਡੇ ਵਚਨ ਨੂੰ ਪੂਰਾ ਕਰਨ ਦੇ ਲਈ ਅਸੀਂ ਰੈਡੀ ਹਾਂ, ਅਸੀਂ ਤਿਆਰ ਹਾਂ। ਖੁਦਾਵੰਦ ਖੁਦਾ, ਅਸੀਂ ਤੁਹਾਡੇ ਵਚਨ ਨੂੰ ਪੂਰਾ ਕਰਨ ਦੇ ਲਈ ਤਿਆਰ ਹਾਂ। ਮੇਰੇ ਪ੍ਰਭੂ ਜੀ, ਤੁਹਾਡਾ ਵਚਨ ਸਾਡੇ ਜੀਵਨਾਂ ਦੇ ਵਿੱਚ ਜਗ੍ਹਾ ਪਾਏ, ਜਗ੍ਹਾ ਪਾਏ ਮੇਰੇ ਖੁਦਾਵੰਦ ਖੁਦਾ। ਜੋ ਵਚਨ ਅਸੀਂ ਤੁਹਾਡੇ ਤੋਂ ਸੁਣੀਏ ਪ੍ਰਭੂ, ਅਸੀਂ ਉਹਦੇ ਤੇ ਚੱਲਣ ਵਾਲੇ ਬਣ ਜਾਈਏ, ਕਿਉਂਕਿ ਵਚਨ ਹੀ ਜੀਵਨ ਆ। ਮੇਰੇ ਪਰਮੇਸ਼ਵਰ ਜੀ, ਤੁਹਾਡਾ ਪਵਿੱਤਰ ਵਚਨ, ਪਵਿੱਤਰ ਸ਼ਾਸਤਰ ਇਹ ਦੱਸਦਾ ਆ ਕਿ ਤੁਸੀਂ ਆਪਣੇ ਨਾਮ ਦੇ ਨਾਲੋਂ ਵੀ ਜ਼ਿਆਦਾ ਮਹੱਤਤਾ ਤੁਸੀਂ ਆਪਣੇ ਵਰਡ ਨੂੰ ਦਿੱਤੀ ਆ, ਆਪਣੇ ਵਚਨ ਨੂੰ ਦਿੱਤੀ ਆ। ਔਰ ਉਹ ਵਚਨ ਸਾਡੀਆਂ ਜੀਵਨਾਂ ਨੂੰ ਬਦਲਦਾ ਵਾ, ਸਾਡੇ ਘਰਾਣਿਆਂ ਨੂੰ ਚੇਂਜ ਕਰਦਾ ਵਾ, ਸਾਡੇ ਪਰਿਵਾਰਾਂ ਨੂੰ ਬਦਲਦਾ ਵਾ। ਪ੍ਰਭੂ ਜੀ, ਤੁਹਾਡਾ ਵਚਨ ਸਾਡੀ ਜ਼ਿੰਦਗੀ ਦੇ ਵਿੱਚ ਜਗ੍ਹਾ ਪਾਏ, ਜਗ੍ਹਾ ਪਾਏ। ਖੁਦਾਵੰਦ ਖੁਦਾ, ਮੇਰੀ ਇਹ ਦੁਆ ਆ, ਮੇਰੀ ਇਹ ਪ੍ਰਾਰਥਨਾ ਆ ਪ੍ਰਭੂ, ਅੱਜ ਦੀ ਰਾਤ ਦੇ ਵਿੱਚ ਖੁਦਾਵੰਦ ਖੁਦਾ ਤੁਸੀਂ ਸਾਨੂੰ ਸੰਭਾਲ ਕੇ ਰੱਖ ਚੁੱਕੇ ਜੋ। ਜਿੰਨੇ ਵੀ ਭੈਣ ਭਰਾ ਮੇਰੇ ਪ੍ਰਭੂ ਜੀ ਮਿਲ ਕੇ ਇਸ ਸਮੇਂ ਦੁਆ ਪ੍ਰਾਰਥਨਾ ਕਰ ਰਹੇ ਆ, ਪ੍ਰਭੂ ਤੁਸੀਂ ਹਰੇਕ ਦੀ ਅੱਜ ਪ੍ਰਾਰਥਨਾ ਨੂੰ ਸੁਣ ਚੁੱਕੇ ਜੋ, ਸੁਣ ਚੁੱਕੇ ਜੋ, ਸੁਣ ਚੁੱਕੇ ਜੋ। ਖੁਦਾਵੰਦ ਖੁਦਾ, ਚਾਹੇ ਕਿਸੇ ਦਾ ਆਪਣਾ ਕੋਈ ਸੀਰੀਅਸ ਮੈਟਰ ਆ, ਚਾਹੇ ਕਿਸੇ ਪਰਿਵਾਰ ਦੇ ਵਿੱਚ ਕੋਈ ਗੱਲ ਆ, ਪਿਤਾ, ਜੋ ਵੀ ਆ, ਉਹ ਤੁਹਾਡੇ ਨਾਮ ਦੇ ਵਿੱਚ ਉਹ ਵੱਡੇ ਮਸਲੇ ਵੀ ਅੱਜ ਹੱਲ ਹੋ ਚੁੱਕੇ ਆ, ਹੱਲ ਹੋ ਚੁੱਕੇ ਆ। ਖੁਦਾਵੰਦ ਖੁਦਾ, ਤੁਸੀਂ ਸਭ ਦੀ ਦੁਆ ਨੂੰ, ਪ੍ਰਾਰਥਨਾ ਨੂੰ ਸੁਣ ਚੁੱਕੇ ਜੋ, ਸੁਣ ਚੁੱਕੇ ਜੋ ਪ੍ਰਭੂ ਜੀ, ਸੁਣ ਚੁੱਕੇ ਜੋ। ਪਿਆਰੇ ਪ੍ਰਭੂ ਜੀ, ਹਰੇਕ ਦੇ ਜੀਵਨ ਦੇ ਵਿੱਚ ਤੁਸੀਂ ਆਪਣੇ ਵੱਡੇ ਕੰਮਾਂ ਨੂੰ ਕਰ ਚੁੱਕੇ ਜੋ, ਵੱਡੇ ਕੰਮਾਂ ਨੂੰ ਕਰ ਚੁੱਕੇ ਜੋ। ਖੁਦਾਵੰਦ ਖੁਦਾ, ਤੁਹਾਡੇ ਨਾਮ ਨੂੰ ਆਦਰ ਮਿਲੇ, ਜਲਾਲ ਮਿਲੇ ਪ੍ਰਭੂ ਜੀ। ਤੁਹਾਡਾ ਨਾਮ ਆਦਰ ਔਰ ਮਹਿਮਾ ਦੇ ਯੋਗ ਹੈ ਮੇਰੇ ਪਰਮੇਸ਼ਵਰ, ਯੋਗ ਹੈ ਮੇਰੇ ਪਰਮੇਸ਼ਵਰ ਜੀ। ਪ੍ਰਭੂ ਜੀ, ਜਿੰਨੇ ਵੀ ਭੈਣ ਭਰਾ ਇਸ ਸਮੇਂ ਮਿਲ ਕੇ ਦੁਆ ਪ੍ਰਾਰਥਨਾ ਕਰ ਰਹੇ ਆ, ਖੁਦਾਵੰਦ ਖੁਦਾ, ਮੈਂ ਮੰਗਦਾ ਵਾਂ ਆਪਣੇ ਲਈ ਵੀ ਔਰ ਇਹਨਾਂ ਸਭਨਾਂ ਦੇ ਲਈ ਵੀ ਕਿ ਖੁਦਾਵੰਦ ਖੁਦਾ, ਤੁਸੀਂ ਹਰੇਕ ਨੂੰ ਮਿੱਠੀ ਤੇ ਪਿਆਰੀ ਨੀਂਦ ਦੇ ਚੁੱਕੇ ਜੋ। ਜੋ ਸ਼ੈਤਾਨ, ਜੋ ਨੈਗੇਟਿਵਿਟੀ ਪਿਛਲੇ ਦਿਨਾਂ ਦੇ ਵਿੱਚ ਤੇਰੇ ਲੋਕਾਂ ਦੇ ਜੀਵਨਾਂ ਨੂੰ ਨਾਸ਼ ਕਰਨਾ ਚਾਹੁੰਦਾ ਸੀ, ਇੱਧਰ ਉੱਧਰ ਦੀਆਂ ਗੱਲਾਂ ਦੇ ਵਿੱਚ ਉਲਝਾਉਣਾ ਚਾਹੁੰਦਾ ਸੀ, ਅੱਜ ਮੈਂ ਕਮਾਂਡ ਕਰਦਾ ਵਾਂ ਔਰ ਹਰੇਕ ਦੇ ਜੀਵਨ ਨੂੰ ਛੱਡੇ ਔਰ ਜਾਏ, ਛੱਡੇ ਔਰ ਜਾਏ, ਇਨ ਜੀਸਸ ਨੇਮ। ਪ੍ਰਭੂ, ਤੁਹਾਡੇ ਨਾਮ ਦੇ ਵਿੱਚ, ਤੁਹਾਡੇ ਨਾਮ ਦੇ ਵਿੱਚ ਖੁਦਾਵੰਦ ਖੁਦਾ, ਤੁਸੀਂ ਸਾਡੀ ਪ੍ਰਾਰਥਨਾ ਨੂੰ ਸੁਣਿਆ ਵਾ, ਇਹਨੂੰ ਗ੍ਰਹਿਣ ਕੀਤਾ ਵਾ, ਤੁਹਾਡੇ ਹਜ਼ੂਰ ਕਬੂਲੀ ਜਾ ਚੁੱਕੀ ਆ। ਅੱਜ ਕਿਸੇ ਵੀ ਤਰ੍ਹਾਂ ਦਾ ਕੋਈ ਦੁੱਖ, ਕੋਈ ਰੋਗ, ਕੋਈ ਹਾਲਾਤ, ਕੋਈ ਬਿਮਾਰੀ, ਕੋਈ ਪੀੜਾ, ਹਰੇਕ ਤਰ੍ਹਾਂ ਦੇ ਹਾਲਾਤ ਅੱਜ ਪ੍ਰਭੂ ਤੁਹਾਡੇ ਲੋਕਾਂ ਨੂੰ, ਤੁਹਾਡੇ ਬੱਚਿਆਂ ਨੂੰ ਛੱਡ ਕੇ ਜਾ ਚੁੱਕੇ ਆ, ਛੱਡ ਕੇ ਜਾ ਚੁੱਕੇ ਆ, ਛੱਡ ਕੇ ਜਾ ਚੁੱਕੇ ਆ। ਪਿਆਰੇ ਪ੍ਰਭੂ ਜੀ, ਤੁਸੀਂ ਮਹਾਨ ਜੋ। ਜਿਹੜੇ ਵੀ ਭੈਣ ਭਰਾਵਾਂ ਨੂੰ ਗਲਤ ਸੁਪਨੇ ਆਉਂਦੇ ਆ, ਗਲਤ ਵਿਚਾਰ ਬਣਦੇ ਆ, ਅੱਜ ਮੈਂ ਉਹ ਸੁਪਨੇ ਦੀ ਦੁਸ਼ਟ ਆਤਮਾ ਨੂੰ ਮੈਂ ਕਮਾਂਡ ਕਰਦਾ ਵਾਂ, ਇਹਨਾਂ ਦੇ ਮਨਾਂ ਨੂੰ, ਇਹਨਾਂ ਵਿਚਾਰਾਂ ਨੂੰ, ਉਸ ਦੇਹ ਨੂੰ, ਬੋਡੀ ਨੂੰ ਛੱਡੇ ਔਰ ਜਾਏ, ਛੱਡੇ ਔਰ ਜਾਏ, ਇਨ ਜੀਸਸ ਨੇਮ। ਪ੍ਰਭੂ, ਤੁਹਾਡੇ ਨਾਮ 'ਚ ਐਸਾ ਹੋ ਚੁੱਕਾ ਔਰ ਇਹ ਹੱਕ ਦਿੱਤਾ ਆ ਤੁਸੀਂ ਸਾਨੂੰ, ਇਹ ਅਧਿਕਾਰ ਦਿੱਤਾ ਆ ਪ੍ਰਭੂ ਜੀ ਤੁਸੀਂ ਸਾਨੂੰ ਕਿ ਤੁਸੀਂ ਦੁਸ਼ਟ ਆਤਮਾਵਾਂ ਨੂੰ ਤੁਹਾਡੇ ਨਾਮ ਦੇ ਵਿੱਚ ਅਗਰ ਅਸੀਂ ਝਿੜਕਾਂਗੇ, ਡਾਂਟਾਂਗੇ, ਉਹ ਸਾਡੇ ਜੀਵਨਾਂ ਨੂੰ ਛੱਡਣਗੀਆਂ ਔਰ ਜਾਣਗੀਆਂ। ਨਿਸ਼ਚੈ ਮੇਰੇ ਪਰਮੇਸ਼ਵਰ, ਤੁਸੀਂ ਸਾਡੀ ਪ੍ਰਾਰਥਨਾ ਨੂੰ ਸੁਣ ਲਿਆ ਵਾ, ਸੁਣ ਲਿਆ ਵਾ ਪ੍ਰਭੂ ਜੀ, ਇਹ ਤੁਹਾਡੇ ਹਜ਼ੂਰ ਕਬੂਲੀ ਜਾ ਚੁੱਕੀ ਆ। ਪ੍ਰਭੂ ਜੀ, ਕੱਲ੍ਹ ਦਾ ਦਿਨ ਸਾਡੇ ਲਈ ਆਨੰਦ ਦਾ ਹੋਏਗਾ, ਸਾਡੇ ਲਈ ਖੁਸ਼ੀ ਦਾ ਹੋਏਗਾ। ਪ੍ਰਭੂ ਜੀ, ਕੱਲ੍ਹ ਦਾ ਦਿਨ ਸਾਡੇ ਲਈ ਆਨੰਦ ਦਾ ਹੋਏਗਾ, ਖੁਸ਼ੀ ਦਾ ਹੋਏਗਾ। ਨਿਸ਼ਚੈ ਮੇਰੇ ਪਰਮੇਸ਼ਵਰ, ਅੱਜ ਦੇ ਲਈ ਵੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਤੁਸੀਂ ਸਾਨੂੰ ਪ੍ਰਾਰਥਨਾ ਦੇ ਵਿੱਚ ਹੋਰ ਵੀ ਸਟਰੋਂਗ ਬਣਾ ਚੁੱਕੇ ਜੋ, ਹੋਰ ਵੀ ਸਟਰੋਂਗ ਬਣਾ ਚੁੱਕੇ ਜੋ, ਕਿਉਂਕਿ ਪ੍ਰਾਰਥਨਾ ਕਰਨਾ ਖੁਦਾਵੰਦ ਖੁਦਾ ਤੁਹਾਡੇ ਨਾਲ ਆਪਣੇ ਰਿਸ਼ਤੇ ਨੂੰ ਮਜ਼ਬੂਤ ਕਰਨਾ ਆ। ਔਰ ਤੁਹਾਡਾ ਵਚਨ ਵੀ ਦੱਸਦਾ ਆ ਕਿ ਨਿਤ ਪ੍ਰਾਰਥਨਾ ਦੇ ਵਿੱਚ ਲੱਗੇ ਰਹੋ, ਤਾਂ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੇ ਪਰਤਾਵੇ ਦੇ ਵਿੱਚ ਨਾ ਪਵੋ। ਪਰ ਪ੍ਰਭੂ ਜੀ, ਤੁਸੀਂ ਸਾਡੇ ਜੀਵਨਾਂ ਨੂੰ ਸੁਪਰ ਬਲੈਸਡ ਕੀਤਾ ਆ। ਪ੍ਰਭੂ ਜੀ, ਤੁਸੀਂ ਹਰੇਕ ਤਰ੍ਹਾਂ ਦੀ ਨੈਗੇਟਿਵਿਟੀ ਦੇ ਵਿਚਾਰਾਂ ਨੂੰ ਖਤਮ ਕਰ ਦਿੱਤਾ ਵਾ। ਅੱਜ ਤੁਸੀਂ ਸਾਡੇ ਜੀਵਨਾਂ ਨੂੰ ਬਦਲ ਦਿੱਤਾ ਆ। ਮੇਰੇ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਤੁਹਾਡਾ ਸ਼ੁਕਰੀਆ ਅਦਾ ਕਰਦਾ ਹਾਂ। ਤੁਸੀਂ ਮਹਾਨ ਜੋ, ਦਇਆਵਾਨ ਜੋ ਪ੍ਰਭੂ ਜੀ, ਤੁਹਾਡੀ ਦਇਆ ਦੇ ਲਈ, ਤੁਹਾਡੀ ਕਰੁਣਾ ਦੇ ਲਈ, ਤੁਹਾਡੀ ਕਿਰਪਾ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਧੰਨਵਾਦ ਕਰਦਾ ਹਾਂ ਪ੍ਰਭੂ ਜੀ। ਜਿੰਨੇ ਵੀ ਭੈਣ ਭਰਾ ਦੁਆ ਪ੍ਰਾਰਥਨਾ ਦੇ ਕਰ ਰਹੇ ਆ, ਹਰ ਇੱਕ ਦੇ ਜੀਵਨ ਨੂੰ ਅੱਜ ਤੁਸੀਂ ਛੂ ਚੁੱਕੇ ਜੋ, ਚੰਗਾ ਕਰ ਚੁੱਕੇ ਜੋ ਪ੍ਰਭੂ ਜੀ। ਇਹਨਾਂ ਦੇ ਪਰਿਵਾਰਾਂ ਦੇ ਵਿੱਚ ਉਸ ਬਰਕਤ ਨੂੰ ਦੇ ਚੁੱਕੇ ਜੋ, ਉਸ ਆਸ਼ੀਸ਼ ਨੂੰ ਦੇ ਚੁੱਕੇ ਜੋ, ਉਹ ਬਰਕਤ, ਉਹ ਆਸ਼ੀਸ਼ ਜੋ ਤੁਸੀਂ ਸਾਡੇ ਲਈ ਸੋਚ ਕੇ ਰੱਖੀ ਆ। ਤੁਹਾਡਾ ਵਚਨ ਦੱਸਦਾ ਆ ਪ੍ਰਭੂ ਜੀ ਕਿ ਜੋ ਸੋਚਾਂ ਤੁਸੀਂ ਸਾਡੇ ਵਿਖੇ ਸੋਚੀਆਂ ਆ, ਉਹ ਲਾਭ ਦੀਆਂ ਵਾ, ਉਹ ਲਾਭ ਦੀਆਂ ਵਾ, ਉਹ ਹਾਨੀ ਦੀਆਂ ਨਹੀਂ ਆ। ਪ੍ਰਭੂ ਜੀ, ਤੁਹਾਡੇ ਵਚਨ ਦੇ ਅਨੁਸਾਰ ਉਹ ਵੱਡੇ ਲਾਭ ਸਾਡੀ ਜ਼ਿੰਦਗੀ ਦੇ ਵਿੱਚ ਆ ਚੁੱਕੇ ਆ, ਆ ਚੁੱਕੇ ਆ ਮੇਰੇ ਪ੍ਰਭੂ ਜੀ। ਖੁਦਾਵੰਦ ਖੁਦਾ, ਤੁਸੀਂ ਸਾਡੇ ਜੀਵਨਾਂ ਨੂੰ ਬਦਲਿਆ ਵਾ। ਸਾਡੇ ਜੀਵਨ ਨੂੰ ਬਦਲਣ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਅਸੀਂ ਪਾਪ ਦੇ ਵਿੱਚ ਸੀ, ਅਸੀਂ ਪਾਪ ਦੀ ਗੁਲਾਮੀ ਦੇ ਵਿੱਚ ਸੀ, ਅਸੀਂ ਪਤਾ ਨਹੀਂ ਸਾਡਾ ਜੀਵਨ ਕਿੱਦਾਂ ਦਾ ਸੀ, ਕਿਵੇਂ ਦਾ ਸੀ। ਬਸ ਅਸੀਂ ਜਾਣਦੇ ਹਾਂ ਕਿ ਅਸੀਂ ਉਸ ਪਾਪ ਦੇ ਵਿੱਚ ਬੱਝੇ ਹੋਏ ਸਾਂ, ਘਿਰੇ ਹੋਏ ਸਾਂ। ਤੁਸੀਂ ਸਾਨੂੰ ਛੁਡਾਇਆ ਆ ਪ੍ਰਭੂ ਜੀ, ਤੁਸੀਂ ਸਾਨੂੰ ਛੁਡਾਇਆ ਆ, ਤੁਸੀਂ ਸਾਨੂੰ ਛੁਡਾਇਆ ਵਾ। ਇਸ ਗੱਲ ਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਂਦੇ ਹਾਂ। ਮੇਰੇ ਯਹੋਵਾ ਪਿਤਾ, ਮੇਰੇ ਰਾਫਾ ਖੁਦਾਵੰਦ ਖੁਦਾ, ਮੈਂ ਸਭ ਗੱਲਾਂ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਹਾਂ ਪ੍ਰਭੂ ਜੀ। ਅੱਜ ਦੇ ਦਿਨ ਦੇ ਲਈ, ਅੱਜ ਦੇ ਸਮੇਂ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਇਸ ਸਮੇਂ ਨੂੰ ਵੀ ਪ੍ਰਭੂ ਜੀ ਤੁਹਾਡੇ ਹੱਥਾਂ ਦੇ ਵਿੱਚ ਦੇਣਾ ਵਾਂ। ਖੁਦਾਵੰਦ ਖੁਦਾ, ਤੁਸੀਂ ਮੈਨੂੰ ਵੀ, ਮੇਰੇ ਪਰਿਵਾਰ ਨੂੰ, ਮੇਰੇ ਘਰਾਣੇ ਨੂੰ ਔਰ ਜਿੰਨੇ ਵੀ ਭੈਣ ਭਰਾ ਇਸ ਸਮੇਂ ਤੁਹਾਡੇ ਸਨਮੁਖ ਦੁਆ ਪ੍ਰਾਰਥਨਾ ਕਰ ਰਹੇ ਆ, ਅੱਜ ਹਰੇਕ ਦੇ ਜੀਵਨ ਨੂੰ ਤੁਸੀਂ ਛੂ ਚੁੱਕੇ ਜੋ। ਮੇਰੇ ਯਹੋਵਾ ਪਿਤਾ, ਮੇਰੇ ਰਾਫਾ ਖੁਦਾਵੰਦ ਖੁਦਾ, ਤੁਸੀਂ ਸਾਡੀ ਪ੍ਰਾਰਥਨਾ ਨੂੰ ਗ੍ਰਹਿਣ ਕੀਤਾ, ਕਬੂਲ ਕੀਤਾ, ਇਸ ਗੱਲ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਇਸ ਬੇਨਤੀ ਪ੍ਰਾਰਥਨਾ ਨੂੰ ਪ੍ਰਭੂ ਤੁਹਾਡੇ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen. Hallelujah, hallelujah.